ਜਿਹੜੇ ਕਹਿੰਦੇ ਅੰਬਾਨੀਆਂ ਦਾ ਵਿਆਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ, ਆਜੋ ਉਹਨਾਂ ਦਾ ਵਹਿਮ ਦੂਰ ਕਰੀਏ। ਜਿਹੜੇ ਵਿਆਹ ਬਾਰੇ ਤੁਹਾਨੂੰ ਅੱਜ ਦੱਸਣ ਲੱਗਿਆਂ, ਇਹ ਵਿਆਹ ਅੰਬਾਨੀਆਂ ਦੇ ਵਿਆਹ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਸੀ ਅਤੇ ਅੰਬਾਨੀਆਂ ਨੇ ਤਾਂ ਜੀਓ ਦੇ ਰਿਚਾਰਜ ਵਧਾ ਕੇ ਆਪਣੇ ਵਿਆਹ ਦੇ ਪੈਸੇ ਵੀ ਪੂਰੇ ਕਰ ਲਏ, ਪਰ ਇਸ ਵਿਆਹ ਦੇ ਵਿੱਚ ਲੋਕਾਂ ਨੂੰ ਪੈਸਾ ਤੇ ਰਾਸ਼ਨ ਵੰਡਿਆ ਗਿਆ ਸੀ ਤੇ ਅੱਜ ਵੀ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ। ਇਹ ਵਿਆਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ। ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਸ਼ਾਮ ਸਿੰਘ ਅਟਾਰੀ ਦੀ ਲੜਕੀ ਬੀਬੀ ਨਾਨਕੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਇਸ ਵਿਆਹ ਦੇ ਵਿੱਚ ਟੋਟਲ ਦੋ ਕਰੋੜ ਰੁਪਈਆ ਖਰਚਿਆ ਗਿਆ ਸੀ ਉਸ ਟਾਈਮ ਦਾ। ਉਸ ਟਾਈਮ ਸਿੱਖ ਰਾਜ ਦੇ ਇੱਕ ਰੁਪਏ ਦੀ ਕੀਮਤ ਤੇਰਾਂ ਪਾਉਂਡ ਸੀ। ਸੋ ਹੁਣ ਤੁਸੀਂ ਅੰਦਾਜ਼ਾ ਖੁਦ ਲਾ ਲਓ ਵੀ ਹੁਣ ਦੇ ਹਿਸਾਬ ਦੇ ਨਾਲ ਕਿੰਨਾ ਖਰਚਾ ਬਣੂਗਾ। ਇਸ ਵਿਆਹ ਦੇ ਵਿੱਚ ਸ਼ਾਮਲ ਬਰਾਤੀਆਂ ਵਾਸਤੇ ਪੰਜ ਮੀਲ ਦੇ ਘੇਰੇ ਦਾ ਪੰਡਾਲ ਲਾਇਆ ਗਿਆ ਸੀਗਾ ਅਤੇ ਸੱਠ ਦੇਸ਼ਾਂ ਦੇ ਰਾਜੇ ਇਸ ਵਿਆਹ ਦੇ ਵਿੱਚ ਪਹੁੰਚੇ ਸੀ। ਕੰਵਰ ਨੌਨਿਹਾਲ ਸਿੰਘ ਵਾਸਤੇ ਇੱਕ ਸਪੈਸ਼ਲ ਸਿਹਰਾ ਤਿਆਰ ਕਰਵਾਇਆ ਗਿਆ ਸੀ, ਜਿਹਦੀ ਕੀਮਤ ਨੌਂ ਲੱਖ ਰੁਪਈਆ ਸੀ, ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਸਿਹਰਾ ਇਹ ਕਹਿ ਕੇ